ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਰਾਜ ਸਭਾ ਦੀ ਜ਼ਿਮਨੀ ਚੋਣ ਦੇ ਜਾਅਲੀ ਦਸਤਕ ਮਾਮਲੇ ਦੇ ਵਿੱਚ ਨਵਨੀਤ ਚਤੁਰਵੇਦੀ ਨੂੰ ਕੀਤਾ ਗਿਆ ਸੀ ਗ੍ਰਿਫਤਾਰ। ਅੱਜ 7 ਦਿਨਾਂ ਦਾ ਪੁਲਿਸ ਰਿਮਾਂਡ ਹੋਇਆ ਸੀ ਖਤਮ ਤੇ ਅੱਜ ਮੁੜ ਤੋਂ ਰੋਪੜ ਅਦਾਲਤ ਦੇ ਵਿੱਚ ਹੋਈ ਪੇਸ਼ੀ। ਕੋਰਟ ਨੇ ਨਵਨੀਤ ਚਤੁਰਵੇਦੀ ਦੀ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ। ਅੱਜ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੀ ਯੂਨੀਅਨ ਦੇ ਵੱਲੋਂ 2 ਘੰਟੇ ਦੇ ਲਈ 12 ਵਜੇ ਤੋਂ ਲੈ ਕੇ 2 ਵਜੇ ਤੱਕ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ 31 ਅਕਤੂਬਰ ਤੱਕ ਕਿਲੋਮੀਟਰ ਟੈਂਡਰ ਯੋਜਨਾ ਕੀਤੀ ਮੁਲਤਵੀ। ਦਰਅਸਲ ਕੱਚੇ ਮੁਲਾਜ਼ਮ ਧਰਨਾ ਪ੍ਰਦਰਸ਼ਨ ਕਰਕੇ ਇਹ ਮੰਗ ਕਰ ਰਹੇ ਸੀ ਕਿ ਜਿਹੜੀ ਟੈਂਡਰ ਯੋਜਨਾ, ਕਿਲੋਮੀਟਰ ਟੈਂਡਰ ਯੋਜਨਾ, ਇਹ ਬੰਦ ਕੀਤੀ ਜਾਵੇ। ਦਰਅਸਲ ਉਸ ਤੋਂ ਬਾਅਦ ਹੀ ਜਦੋਂ ਸਰਕਾਰ ਨੇ ਇਹ ਯੋਜਨਾ 31 ਅਕਤੂਬਰ ਤੱਕ ਮੁਲਤਵੀ ਕੀਤੀ ਤੇ ਫਿਰ ਪਨਬਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਧਰਨਾ ਪ੍ਰਦਰਸ਼ਨ ਵੀ ਮੁਲਤਵੀ ਕੀਤਾ। ਬਿਹਾਰ ਦੀਆਂ ਵਿਧਾਨ ਸਭਾ ਦੀਆਂ 2025 ਦੀਆਂ ਚੋਣਾਂ ਨੂੰ ਲੈ ਕੇ ਸਿਆਸਤ ਗਰਮਾ ਰਹੀ ਆ। ਹਰ ਧਿਰ ਦੇ ਵੱਲੋਂ ਆਪੋ ਆਪਣੇ ਦਾਅ ਪੇਚ ਖੇਡੇ ਜਾ ਰਹੇ ਨੇ। ਤੇਜਸਵੀ ਯਾਦਵ ਨੂੰ ਮਹਾਗਠਜੋੜ ਦੇ ਵੱਲੋਂ ਸੀਐਮ ਚਿਹਰਾ ਐਲਾਨਿਆ ਗਿਆ। ਮੁਕੇਸ਼ ਸਾਹਨੀ ਨੂੰ ਉਪ ਮੁੱਖ ਮੰਤਰੀ ਦੇ ਅਹੁਦੇ ਲਈ ਕੀਤਾ ਗਿਆ ਨਾਮਜ਼ਦ। ਕਾਂਗਰਸ ਨੇਤਾ ਅਸ਼ੋਕ ਗਹਿਲੋਤ ਨੇ ਕੀਤਾ ਐਲਾਨ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਤੋਂ ਹੋਵੇਗੀ ਦਸਤਾਰਬੰਦੀ। ਸ਼੍ਰੋਮਣੀ ਕਮੇਟੀ ਨੇ 25 ਅਕਤੂਬਰ 2025 ਨੂੰ ਰੱਖਿਆ ਵਿਸ਼ੇਸ਼ ਸਮਾਗਮ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਵੇਗਾ ਵਿਸ਼ੇਸ਼ ਸਮਾਗਮ। ਪੰਥਕ ਜਥੇਬੰਦੀਆਂ ਦੇ ਵੱਲੋਂ ਦਸਤਾਰਾਂ ਤੇ ਸਨਮਾਨ ਦੇ ਕੇ ਸੌਂਪੀ ਜਾਵੇਗੀ ਪੰਥਕ ਜ਼ਿੰਮੇਵਾਰੀ। ਇਸ ਤੋਂ ਪਹਿਲਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਹੋਈ ਸੀ, ਦਸਤਾਰਬੰਦੀ ਹੋਈ ਸੀ, ਉਸ ਵਕਤ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸੰਪਰਦਾਵਾਂ ਨੇ ਨਾਰਾਜ਼ਗੀ ਜਤਾਈ ਸੀ ਤੇ ਇਸ ਗੱਲ ਦੀ ਵਿਰੋਧਤਾ ਕੀਤੀ ਸੀ। ਇੱਕ ਵਾਰ ਫਿਰ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪੰਜਾਬੀ ਨੌਜਵਾਨ ਦੇ ਨਾਲ ਇਹ ਹਾਦਸਾ ਵਾਪਰਿਆ। ਟਰੱਕ ਨੇ ਕਈ ਵਾਹਨਾਂ ਨੂੰ ਟੱਕਰ ਮਾਰੀ। ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ, ਚਾਰ ਦੇ ਕਰੀਬ ਗੰਭੀਰ ਜ਼ਖਮੀ। ਪੰਜਾਬੀ ਡਰਾਈਵਰ ਜਸ਼ਨਪ੍ਰੀਤ ਸਿੰਘ 21 ਸਾਲਾ ਟਰੱਕ ਚਲਾ ਰਿਹਾ ਸੀ ਤੇ ਉਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ। ਖਬਰ ਇਹ ਵੀ ਆਈ ਕਿ ਨਸ਼ੇ ਦੇ ਵਿੱਚ ਟਰੱਕ ਡਰਾਈਵਰੀ ਕਰ ਰਿਹਾ ਸੀ। ਲੁਧਿਆਣੇ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਹੋਇਆ ਵੱਡਾ ਧਮਾਕਾ। ਏਅਰ ਹੀਟਰ ਬਲਾਸਟ ਹੋਣ ਦੇ ਨਾਲ ਹੋਇਆ ਧਮਾਕਾ। ਧਮਾਕੇ ਦੇ ਵਿੱਚ ਇੱਕ ਸ਼ਖਸ ਦੀ ਮੌਤ, ਪੰਜ ਦੇ ਕਰੀਬ ਜ਼ਖਮੀ। ਕੁਨਾਲ ਜੈਨ ਵਜੋਂ ਮ੍ਰਿਤਕ ਦੀ ਹੋਈ ਪਛਾਣ। ਪੁਲਿਸ ਦੇ ਵੱਲੋਂ ਮਾਮਲੇ ਦੀ ਸਾਰੀ ਜਾਂਚ ਕੀਤੀ ਜਾ ਰਹੀ। ਅੱਜ ਐਸਆਈਟੀ ਦੇ ਅੱਗੇ ਪੇਸ਼ ਨਹੀਂ ਹੋਏ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ। ਬੇਟੇ ਅਕੀਲ ਅਖਤਰ ਦੀ ਮੌਤ ਦੇ ਮਾਮਲੇ ਦੇ ਵਿੱਚ ਐਸਆਈਟੀ ਨੇ ਐਕਸ ਡੀਜੀਪੀ ਨੂੰ ਕੀਤਾ ਗਿਆ ਸੀ ਤਲਬ। ਪੰਚਕੂਲਾ ਥਾਣੇ ਦੇ ਵਿੱਚ ਕੀਤਾ ਗਿਆ ਸੀ ਤਲਬ। ਲੰਘੇ ਦਿਨੀ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਮੇਤ ਉਹਨਾਂ ਦੀ ਪਤਨੀ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਜਾਂ ਫਿਰ ਉਹਨਾਂ ਦੀ ਨੂੰਹ ਦੇ ਉੱਪਰ ਅਕੀਲ ਅਖਤਰ ਦੀ ਮੌਤ ਦੇ ਮਾਮਲੇ ਦੇ ਵਿੱਚ ਇੱਕ ਐਫਆਈਆਰ ਹੋਈ ਸੀ ਦਰਜ।
ਕਜ਼ਾਕਿਸਤਾਨ ਦੇ ਵਿੱਚ ਫਸੇ ਰੋਪੜ ਦੇ 7 ਨੌਜਵਾਨਾਂ ਦੇ ਵੱਲੋਂ ਕਰਾਈ ਜਾ ਰਹੀ ਲਗਾਤਾਰ ਮਜ਼ਦੂਰੀ। ਡਰਾਈਵਿੰਗ ਦੇ ਲਈ ਵਿਦੇਸ਼ ਗਏ ਸੀ ਪੀੜਤ ਨੌਜਵਾਨ। ਨੌਜਵਾਨਾਂ ਦੇ ਪਰਿਵਾਰ ਦੇ ਨਾਲੋਂ ਵੀ ਉਹਨਾਂ ਦਾ ਸੰਪਰਕ ਟੁੱਟਿਆ। ਪੀੜਤਾਂ ਨੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਅਜੇ ਵੀਰ ਲਾਲਪੁਰਾ ਦੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਮਸਲਾ ਹੱਲ ਹੋਇਆ। ਹੁਣ 27 ਅਕਤੂਬਰ ਨੂੰ ਨੌਜਵਾਨਾਂ ਦੀ ਘਰ ਵਾਪਸੀ ਹੋਵੇਗੀ। ਲੁਧਿਆਣਾ ਦੇ ਵਿੱਚ ਇੱਕ ਘਰ ਦੇ ਵਿੱਚ ਰੱਖੇ ਪਟਾਕਿਆਂ ਨਾਲ ਹੋਇਆ ਬਲਾਸਟ। ਧਮਾਕੇ ਕਾਰਨ ਬੱਚਿਆਂ ਸਮੇਤ ਕਰੀਬ 15 ਲੋਕ ਝੁਲਸੇ। ਘਰ ਦੇ ਵਿੱਚ ਬਣਾਏ ਜਾ ਰਹੇ ਸੀ ਪਟਾਕੇ, ਧਮਾਕੇ ਕਾਰਨ ਲੱਗੀ ਭਿਆਨਕ ਅੱਗ। ਦੱਸਿਆ ਜਾ ਰਿਹਾ ਸ਼ਾਰਟ ਸਰਕਟ ਦੇ ਕਾਰਨ ਵਾਪਰਿਆ ਵੱਡਾ ਹਾਦਸਾ। ਮਨਜਿੰਦਰ ਸਿੰਘ ਸਿਰਸਾ ਦੇ ਪਰਾਲੀ ਨੂੰ ਅੱਗ ਲਾਉਣ ਦੇ ਬਿਆਨ ਦੇ ਉੱਪਰ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਦਿੱਤਾ ਮੋੜਵਾਂ ਜਵਾਬ। ਕਿਹਾ, ਧੱਕੇ ਨਾਲ ਪਰਾਲੀ ਨੂੰ ਅੱਗ ਲਾਉਣ ਦੀ ਸੋਚ ਨਾ ਪੰਜਾਬ ਸਰਕਾਰ ਦੀ ਹੈ, ਨਾ ਹੀ ਪੰਜਾਬ ਦੇ ਕਿਸਾਨਾਂ ਲਈ ਹੈ। ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਅਤੇ ਸਿਹਤ ਹੈ ਮਹੱਤਵਪੂਰਨ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।